ਪਾਰਟੀ ਦੇ ਵੱਲੋਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਿੰਦਰਪਾਲ ਸਿੰਘ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਮਹਿੰਦਰਪਾਲ ਜੋ ਕਿ ਗੁਰੂ ਘਰ ਦੇ ਨਾਲ ਜੁੜੇ ਯੋਧੇ ਨੇ। ਇਸ ਮੌਕੇ ਡਾਕਟਰ ਸਰਵਨ ਸਿੰਘ, ਜੋ ਕਿ ਸਾਬਕਾ ਆਈਏਐਸ ਤੇ ਨੈਸ਼ਨਲ ਪ੍ਰਧਾਨ ਆਪਣਾ ਸਮਾਜ ਪਾਰਟੀ ਦੇ ਨੇ, ਉਹਨਾਂ ਨੇ ਕਿਹਾ ਕਿ ਭਾਰਤ ਦੇ ਸੰਵਿਧਾਨ ਨੂੰ ਸਰਵਉੱਚ ਮੰਨਦਿਆਂ ਆਪਣਾ ਸਮਾਜ ਪਾਰਟੀ ਦਾ ਉਦੇਸ਼ ਲੋਕਾਂ ਦੀ ਸ਼ਕਤੀ ਬਹਾਲ ਕਰਨਾ ਹੈ, ਤਾਂ ਜੋ ਸਰਕਾਰ ਬਣਨ ਤੇ ਵਾਅਦੇ ਸਾਕਾਰ ਕੀਤੇ ਜਾਣ ਤੇ ਆਪਣਾ ਸਮਾਜ ਪਾਰਟੀ ਭ੍ਰਿਸ਼ਟਾਚਾਰ ਤੋਂ ਮੁਕਤ ਭਾਰਤ ਦੀ ਕਲਪਨਾ ਕਰਦੀ ਹੈ, ਜੇ ਪ੍ਰਭੂਸੱਤਾ ਸੰਪੰਨ, ਸਮਾਜਵਾਦੀ, ਧਰਮ ਨਿਰਪੱਖ ਤੇ ਜਮਹੂਰੀ ਤੇ ਗਣਤੰਤਰ ਹੋਵੇਗਾ। ਪਾਰਟੀ ਦੇ ਸਾਰੇ ਨਾਗਰਿਕਾਂ ਦੀ ਸੁਰੱਖਿਆ ਦਾ ਸੰਕਲਪ ਲਿਆ ਗਿਆ, ਤਾਂ ਜੋ ਨਿਆਂ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਤੇ ਆਖਰੀ ਵਿਅਕਤੀ ਸਮੇਤ ਹਰੇਕ ਦੇ ਵਿਚਾਰ ਪ੍ਰਗਟਾਵੇ, ਵਿਸ਼ਵਾਸ ਤੇ ਉਪਾਸਨਾ ਦੀ ਆਜ਼ਾਦੀ ਹੋਵੇ। ਇਸ ਮੌਕੇ ਪਾਰਟੀ ਕਾਨੂੰਨ ਦੁਆਰਾ ਸਥਾਪਿਤ ਕੀਤੇ ਗਏ ਭਾਰਤ ਦੇ ਸੰਵਿਧਾਨ ਤੇ ਸਮਾਜਵਾਦ, ਇਸ ਦੇ ਨਾਲ ਧਰਮ ਨਿਰਪੱਖਤਾ ਤੇ ਜਮਹੂਰੀਅਤ ਦੇ ਸਿਧਾਂਤਾਂ ਦੇ ਪ੍ਰਤੀ ਸੱਚਾ ਵਿਸ਼ਵਾਸ ਤੇ ਵਫਾਦਾਰੀ ਰੱਖੇਗੀ ਤੇ ਭਾਰਤ ਦੀ ਪ੍ਰਭੂਸੱਤਾ, ਏਕਤਾ ਤੇ ਅਖੰਡਤਾ ਨੂੰ ਵੀ ਬਰਕਰਾਰ ਰੱਖੇਗੀ।
ਅੱਜ ਪ੍ਰੈਸ ਕਾਨਫਰੰਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਡਾਕਟਰ ਸਵਰਨ ਸਿੰਘ, ਰਿਟਾਇਰਡ ਆਈਏਐਸ ਆਫੀਸਰ ਹਾਂ ਤੇ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਆਪਣਾ ਸਮਾਜ ਪਾਰਟੀ ਦੇ ਵਿੱਚ। ਇਹ ਪਾਰਟੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਰਜਿਸਟਰਡ ਹੋਈ ਹੈ ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਮੌਕੇ ਦੇ ਉੱਤੇ ਆਪਣਾ ਸਮਾਜ ਪਾਰਟੀ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਪਾਰਲੀਮੈਂਟ ਕੰਸਟੀਚੁਐਂਸੀ ਦੇ ਵਿੱਚੋਂ ਮਹਿੰਦਰਪਾਲ ਸਿੰਘ ਜੀ, ਜਿਹਨਾਂ ਨੂੰ ਛੋਟਾ ਨਾਮ ਐਮਪੀ ਸਿੰਘ ਹੈ, ਇਹਨਾਂ ਨੂੰ ਅਸੀਂ ਉਮੀਦਵਾਰ ਐਲਾਨ ਕਰ ਰਹੇ ਹਾਂ। ਬਾਕੀ ਜਿਹੜੀ ਜੋ ਕੁਛ ਹੈ, ਇਹ ਪ੍ਰੈਸ ਦੇ ਵਿੱਚ ਅਸੀਂ ਇਹ ਪ੍ਰੈਸ ਨੋਟ ਬਣਾਇਆ, ਇਹ ਇਸ ਦੇ ਵਿੱਚੋਂ ਵੇਖ ਕੇ ਜਿਹੜੇ ਪ੍ਰੈਸ ਰਿਪੋਰਟਰਸ ਹੈ ਸਾਰਾ ਵੇਖ ਲੈਣਗੇ। ਮੈਂ ਮੋਟੇ ਤੌਰ ਤੇ ਇਹ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਬਹੁਤ ਖਰਾਬ ਹੈ। ਵੈਸੇ ਤਾਂ ਦੇਸ਼ ਦੇ ਵਿੱਚ ਹੀ ਖਰਾਬ ਨੇ, ਪਰ ਪੰਜਾਬ ਨਾਲ ਖਾਸ ਕਰਕੇ ਧੱਕਾ ਤੇ ਵਿਤਕਰਾ ਹੋ ਰਿਹਾ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਜਿਹੜੇ ਮੁੱਦੇ ਹੈ, ਨਾ ਕਿਸੇ ਪਾਰਟੀ ਨੇ ਸੀਰੀਅਸਲੀ ਲਏ ਆ, ਨਾ ਹੀ ਇਸ ਦੇ ਉੱਤੇ ਕੰਮ ਕੀਤਾ। ਉਮੀਦ ਰੱਖਦੇ ਸੀ ਕਿ ਪੰਜਾਬ ਦੀ ਲੋਕਲ ਪਾਰਟੀ ਹੋਏਗੀ ਤੇ ਉਹ ਮਾਈਨੋਰਿਟੀਜ਼ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਹੈ, ਮੁਸਲਮਾਨ, ਬੁੱਧਿਸਟ ਹੈ ਜਾਂ ਕ੍ਰਿਸਚੀਅਨ ਹੈ, ਇਹਨਾਂ ਦਾ ਖਿਆਲ ਕਰੇਗੀ, ਲੇਕਿਨ ਕਿਸੇ ਨੇ ਕੁਛ ਨਹੀਂ ਕੀਤਾ। ਅਕਾਲੀ ਦਲ ਆਇਆ ਤੇ ਉਹਨਾਂ ਨੇ ਸਗੋਂ ਗੱਠਜੋੜ ਕਰ ਲਿਆ ਬੀਜੇਪੀ ਨਾਲ, ਜਿਹੜੀ ਕਿ ਸਿੱਖਾਂ ਦੇ ਅਗੇਂਸਟ ਸੋਚ ਰੱਖਦੀ ਹੈ। ਅੱਜ ਬੀਜੇਪੀ ਦਾ ਚਿਹਰਾ ਨੰਗਾ ਹੋ ਗਿਆ, ਤੁਹਾਡੇ ਸਾਹਮਣੇ ਆ ਗਿਆ ਕਿ ਪਹਿਲੇ ਮੁਸਲਮਾਨਾਂ ਨੂੰ ਕੁਚਲ ਰਹੇ ਨੇ, ਉਸ ਤੋਂ ਬਾਅਦ ਸਿੱਖਾਂ ਦਾ ਨੰਬਰ ਆ ਗਿਆ ਔਰ ਜਿੰਨੀਆਂ ਵੀ ਕਮਿਊਨਿਟੀਜ਼ ਹੈ ਮਿਨੋਰਿਟੀਜ਼ ਦੇ ਵਿੱਚ, ਉਹਨਾਂ ਸਾਰਿਆਂ ਦਾ ਨੁਕਸਾਨ ਕਰਨ ਤੇ ਤੁਲੇ ਹੋਏ।
ਹੁਣ ਅਸੀਂ ਕਿੱਧਰ ਜਾਈਏ? ਪੰਜਾਬ ਦੇ ਵਿੱਚ ਵੈਕਿਊਮ ਕ੍ਰੀਏਟ ਹੋ ਗਈ ਹੈ। ਸਾਡੇ ਵਾਸਤੇ ਕੋਈ ਪਾਰਟੀ ਨਹੀਂ ਰਹੇਗੀ, ਨਾ ਸਾਡੀ ਕੋਈ ਮਦਦ ਕਰੇਗੀ, ਨਾ ਸਾਡਾ ਕੋਈ ਮੁੱਦਾ ਚੁੱਕੇਗਾ। ਅੱਜ ਬੱਚੇ ਦੇਖੇ ਗਲੀਆਂ 'ਚ ਰੁਲਦੇ ਪਏ ਨੇ ਨਸ਼ਿਆਂ ਦੇ ਨਾਲ, ਨੌਜਵਾਨੀ ਉਹ ਬਰਬਾਦ ਹੋ ਗਈ ਹੈ, ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਅਨਐਮਪਲੋਇਮੈਂਟ ਤੁਰੇ ਫਿਰਦੇ, ਬਾਹਰ ਵਿਦੇਸ਼ਾਂ ਨੂੰ ਭੱਜੇ ਫਿਰਦੇ ਆ। ਸੋ ਇਹ ਸਾਡੇ ਸਮਾਜ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਬੜੀ ਬੇਚੈਨੀ ਜਿਹੜੀ ਹੈ ਪੈਦਾ ਹੋ ਗਈ ਹੈ, ਖਾਸ ਕਰਕੇ ਜਿਹੜੇ ਡਾਊਨ ਟਰੋਡਨ ਹੈ, ਓ ਬੀ ਸੀਜ਼ ਹੈ, ਪਛੜੀਆਂ ਜਮਾਤਾਂ ਦੇ ਲੋਕ ਨੇ, ਇਹ ਸੱਤਰ ਪਰਸੈਂਟ ਹੈ। ਸੱਤਰ ਪਰਸੈਂਟ ਹੁੰਦਿਆਂ ਹੋਇਆਂ ਅਸੀਂ ਪੰਜਾਬ 'ਚ ਕਦੀ ਆਪਣੀ ਸਰਕਾਰ ਨਹੀਂ ਬਣਾਈ, ਕਦੀ ਸਾਡਾ ਚੀਫ ਮਿਨਿਸਟਰ ਨਹੀਂ ਬਣਿਆ, ਇਸੇ ਕਰਕੇ ਅਸੀਂ ਧੱਕੇ ਖਾਂਦੇ ਹਾਂ। ਇਹਨਾਂ ਸਾਰੀਆਂ ਗੱਲਾਂ ਨੂੰ ਸੋਚ ਕੇ ਅਸੀਂ ਆਪਣਾ ਘਰ ਵਸਾਇਆ। ਇਹ ਪਾਰਟੀ ਜਿਹੜੀ ਆਪਣਾ ਸਮਾਜ ਪਾਰਟੀ ਤੁਹਾਡੀ ਪਾਰਟੀ ਹੈ, ਇਹਨਾਂ ਨੇ ਦਿੱਲੀ ਵੱਲ ਨਹੀਂ ਵੇਖਣਾ। ਇਹ ਇੱਥੋਂ ਦੀ ਪਾਰਟੀ ਹੈ, ਲੋਕਲ ਪਾਰਟੀ ਹੈ, ਤੁਹਾਡੀ ਗਰੀਬਾਂ ਦੀ ਪਾਰਟੀ ਹੈ ਔਰ ਗਰੀਬਾਂ ਵਾਸਤੇ ਕੰਮ ਕਰੇਗੀ। ਕਮਿਟਮੈਂਟ ਹੈ ਇਸ ਗੱਲ ਦੀ। ਸੋ ਮੈਂ ਜ਼ਿਆਦਾ ਤੌਰ ਤੇ ਤੇ ਪ੍ਰੈਸ ਕਾਨਫਰੰਸ ਹੈ, ਇਸ ਦੇ ਵਿੱਚ ਇਹਨਾਂ ਨਹੀਂ ਬੋਲਣਾ। ਇਸ ਗੱਲ ਦੀ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਕੇ ਆਪਣਾ ਘਰ ਜਿਹੜਾ ਵਸਾਈਏ, ਆਪਣਾ ਕਿਲ੍ਹਾ ਕਾਇਮ ਕਰੀਏ ਤੇ ਸਾਡੇ ਪਿੱਛੇ ਸਾਰੇ ਆਉਣਗੇ ਤੇ ਮ- ਪੰਜਾਬ ਦੇ ਮਸਲੇ ਵੀ ਜਿਹੜੇ ਹੱਲ ਹੋਣਗੇ। ਸੋ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਅੱਜ ਐਮਪੀ ਸਿੰਘ ਜਿਹੜੇ ਨੇ, ਇਹਨਾਂ ਨੂੰ ਮਹਿੰਦਰਪਾਲ ਸਿੰਘ ਜੀ ਅਨੰਦਪੁਰ ਸਾਹਿਬ ਜਿਹੜਾ ਪਾਰਲੀਮੈਂਟ ਹਲਕਾ, ਇੱਥੋਂ ਦੇ ਉਮੀਦਵਾਰ ਜਿਹੜੇ ਡਿਕਲੇਅਰ ਕਰਦੇ।
ਪਹਿਲਾਂ ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸਵਰਨ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਸੋ ਸਭ ਤੋਂ ਪਹਿਲਾਂ ਮਸਲੇ ਹਰੇਕ ਏਰੀਏ ਦੇ ਵਿੱਚ ਅਲੱਗ-ਅਲੱਗ ਹੈ ਔਰ ਇਹ ਮਸਲੇ ਜਿਹੜੇ ਆ ਡਿਵੈਲਪਮੈਂਟ ਦੇ ਨਾਲ ਹੈ। ਜਿਹੜਾ ਏਰੀਆ ਅਨੰਦਪੁਰ ਸਾਹਿਬ ਦਾ ਏਰੀਆ, ਰੋਪੜ ਦਾ, ਬਲਾਚੌਰ ਦਾ, ਇਹ ਬਿਲਕੁਲ ਡਿਵੈਲਪਮੈਂਟ ਨਹੀਂ ਹੋਈ ਔਰ ਡਿਵੈਲਪਮੈਂਟ ਦੇ ਕੰਮ ਫੌਰੀ ਤੌਰ ਤੇ ਕੀਤੇ ਜਾਣਗੇ। ਦੂਸਰਾ, ਸਾਰੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਿਹਾ ਕਿ ਅਸੀਂ ਨਸ਼ਾ ਮੁਕਤ ਕਰਾਂਗੇ, ਪਰ ਅਲਟਰਨੇਟ ਕੋਈ ਨਹੀਂ ਦਿੱਤਾ। ਅਸੀਂ ਅਲਟਰਨੇਟ ਦੇ ਕੇ ਨਸ਼ਾ ਮੁਕਤ ਕਰਾਂਗੇ ਤੇ ਸਮਾਜ ਨੂੰ ਸਭ ਤੋਂ ਪਹਿਲਾਂ ਨਸ਼ੇ ਦੀ ਜੜ ਜਿਹੜੀ ਹੈ ਉਹ ਸਾਨੂੰ ਪਤਾ ਹੈ ਅਸੀਂ ਕਿਸ ਤਰ੍ਹਾਂ ਇੱਥੋਂ ਹਟਾ ਦੇਣੀ ਹੈ। ਸੋ ਸਾਰੇ ਲੋਕਾਂ ਦਾ ਸਾਥ ਮਿਲ ਰਿਹਾ। ਜੋ ਸਾਡੀ ਕਾਰਗੁਜ਼ਾਰੀ ਹੈ, ਜੋ ਉਹਨਾਂ ਨੂੰ ਦੱਸਿਆ ਕਿ ਅਸੀਂ ਨਸ਼ਾ ਇਸ ਤਰ੍ਹਾਂ ਖਤਮ ਕਰਾਂਗੇ, ਉਹਦੇ ਨਾਲ ਸਾਰੇ ਐਗਰੀ ਹੈ। ਸੋ ਪੰਜਾਬ ਦੇ ਵਿੱਚ ਉਹਦੇ 'ਚ ਕਿਸਾਨ ਵੀ ਖੁਸ਼ਹਾਲ ਹੋਏਗਾ, ਹੋਰ ਵੀ ਵਰਗ ਸਾਰੇ ਖੁਸ਼ਹਾਲ ਹੋਣਗੇ, ਜਿਹਦੇ ਵਿੱਚ ਫਸਟ ਪ੍ਰਾਇਓਰਟੀ ਤੇ ਸਾਡਾ ਇਹ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਲਾਗੂ ਕਰਾਉਣੀ।
ਐਮਪੀ ਜੀ, ਥੋੜ੍ਹੇ ਦਿਨ ਪਹਿਲਾਂ ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਸੀ, ਜਿਸ 'ਚ ਤੁਸੀਂ ਕਿਹਾ ਸੀਗਾ ਕਿ ਮੈਂ ਕਾਂਗਰਸ ਤੋਂ ਵੱਲੋਂ ਉਮੀਦਵਾਰ ਦੀ ਚਾਹੁੰਦਾ, ਪਰ ਅਚਾਨਕ ਹੀ ਇਹ ਤੁਸੀਂ ਯੂ ਟਰਨ ਮਾਰ ਕੇ ਇੱਕਦਮ ਤੁਸੀਂ ਆ ਗਏ ਆਪਣਾ ਸਮਾਜ ਪਾਰਟੀ 'ਚ।
ਜੀ।
ਇਹਦੇ ਬਾਰੇ ਤੁਸੀਂ ਚਾਨਣਾ ਥੋੜ੍ਹਾ ਜਿਹਾ ਪਾਓ।
ਦੇਖੋ, ਪਹਿਲਾਂ ਮੈਂ ਕਾਂਗਰਸ ਦੇ ਵਿੱਚ ਵੀ ਪ੍ਰੈਜ਼ੀਡੈਂਟ ਸੀ। ਮੈਂ ਕਿਸੇ ਪਾਰਟੀ ਨੂੰ ਪ੍ਰੈਫਰ ਨਹੀਂ ਕਰਦਾ। ਮੈਂ ਇਹ ਕਹਿਣਾ ਕਿ ਜਿਹੜੀ ਵੋਟ ਪਾਉਣੀ ਹੈ, ਉਹ ਵਧੀਆ ਬੰਦੇ ਨੂੰ ਵੋਟ ਪੈਣੀ ਚਾਹੀਦੀ। ਪਾਰਟੀ ਕੋਈ ਵੀ ਮਾੜੀ ਨਹੀਂ, ਪਰ ਇਹਦੇ ਵਿੱਚ ਜਿਹੜੇ ਲੀਡਰਸ ਹੈ ਉਹ ਗਲਤ ਕਰਦੇ ਹੈ, ਲੋਕਾਂ ਨਾਲ ਧੋਖਾ ਕਰਦੇ ਹੈ। ਤੋ ਜੇਕਰ ਧੋਖਾ ਹੀ ਕਰਨਾ ਹੈ ਤਾਂ ਫਿਰ ਉਹਨਾਂ ਨੂੰ ਪਾਰਟੀ ਜਾਣ ਦੀ ਲੋੜ ਨਹੀਂ। ਇਸ ਟਾਈਮ ਤਾਂ ਇਹ ਹਾਲ ਹੋ ਗਿਆ ਪੰਜਾਬ ਦਾ ਕਿ ਸਾਰੇ ਹੀ ਉਮੀਦਵਾਰ ਆਜ਼ਾਦ ਹੀ ਹੈ। ਜਿਹੜੀ ਵਿੱਚ ਪਾਰਟੀ ਸੀ, ਕੋਈ ਕਾਂਗਰਸ ਤੋਂ ਉੱਧਰ ਜਾ ਰਿਹਾ ਹੈ, ਕੋਈ ਬੀਜੇਪੀ ਚੋਂ, ਕੋਈ ਕੁਛ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਇਹ ਸਾਰੇ ਆਜ਼ਾਦ ਹੈ। ਤੇ ਮੈਂ ਪਾਰਟੀ ਨੂੰ ਇਸ ਕਰਕੇ ਕਿਹਾ ਸੀ ਵੀ ਚਲੋ ਤੁਹਾਨੂੰ ਕੈਂਡੀਡੇਟ ਨਹੀਂ ਲੱਭ ਰਿਹਾ ਸ਼ਾਇਦ, ਪਰ ਫਿਰ ਉਹਨਾਂ ਨੇ ਜਿਹੜਾ ਮੌਜੂਦਾ ਕੈਂਡੀਡੇਟ ਦਿੱਤਾ ਉਹ ਫਿਰ ਹਲਕੇ ਤੋਂ ਬਾਹਰ। ਸਭ ਤੋਂ ਵੱਡਾ ਮਸਲਾ ਹੀ ਇਹ ਹੈ, ਅੱਜ ਤੱਕ ਇਸ ਹਲਕੇ ਨੂੰ ਇਸ ਹਲਕੇ ਦਾ ਉਮੀਦਵਾਰ ਹੀ ਨਹੀਂ ਦਿੱਤਾ ਗਿਆ। ਇਸ ਕਰਕੇ ਲੋਕ ਬਹੁਤ ਪਰੇਸ਼ਾਨ ਹੈ। ਲੋਕ ਜਿਹੜੇ ਹੈ, ਸਾਰਿਆਂ ਦੀ ਸਮੱਸਿਆਵਾਂ ਸੁਣੀਆਂ, ਉਹਨਾਂ ਦੇ ਸਾਰੇ ਮਸਲੇ ਦੇਖੇ ਹੈ। ਜਿੱਥੇ ਜਿੱਥੇ ਜੋ ਮਸਲੇ ਹੈ, ਉਹ ਕੁਝ ਵੀ ਨਹੀਂ, ਛੋਟੇ ਛੋਟੇ ਹੈ, ਜਿਹੜੇ ਕਿ ਲੀਡਰਸ ਹਰ ਵਾਰੀ ਆਉਂਦੇ ਆ, ਲਾਰੇ ਲਾਉਂਦੇ ਆ ਔਰ ਉਹਨਾਂ ਨੂੰ ਪਰੇਸ਼ਾਨ ਕਰਦੇ। ਤੇ ਮੈਂ ਸਾਰਿਆਂ ਦੀ ਇਹ ਸਾਰੇ ਮਸਲੇ ਖਤਮ ਕਰਕੇ ਸਾਰਿਆਂ ਦੀ ਸੇਵਾ ਕਰਨਾ ਚਾਹੁੰਦਾ।
ਆਪਣਾ ਨਾਮ ਦੱਸੋ ਤੇ ਅੱਜ ਤੁਸੀਂ ਇੱਕ ਪਾਰਟੀ ਜੁਆਇਨ ਕੀਤੀ ਹੈ ਔਰ ਅਕਾਲੀ ਦਲ ਛੱਡ ਕੇ, ਤੇ ਕਿਹੜੇ ਅਹੁਦੇ ਤੇ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਆਪਣਾ ਸਮਾਜ ਪਾਰਟੀ 'ਚ ਸ਼ਾਮਲ ਹੋਇਆ ਵੀਰ ਜੀ।
ਥੋੜ੍ਹਾ ਉੱਚੀ ਬੋਲੋ। ਨਾਮ।
ਅਤੇ ਜਸਜੀਤ ਸਿੰਘ ਮੇਰਾ ਨਾਮ ਹੈ। ਭ੍ਰਿਸ਼ਟ ਹੋਇਆ ਪਿਆ ਸਾਰਾ ਪੰਜਾਬ, ਨਸ਼ਿਆਂ ਦੇ ਗਤ ਹੋਇਆ ਪਿਆ। ਨਸ਼ਾ ਮੁਕਤੀ ਦੇਣੀ ਹੈ ਪੰਜਾਬ ਨੂੰ, ਸੇਵਾ ਕਰਨੀ ਹੈ ਜੀ ਪੰਜਾਬ ਦੀ ਅਤੇ ਕਾਰੋਬਾਰ ਲਿਆਉਣਾ ਇੱਥੇ। ਡਾਕਟਰ ਸਾਹਿਬ ਨਾਲ ਮੀਟਿੰਗ ਕਰਕੇ ਕਾਰੋਬਾਰ ਪੰਜਾਬ 'ਚ ਲਿਆਉਣਾ, ਬੱਚਿਆਂ ਨੂੰ ਨਸ਼ਿਆਂ 'ਚੋਂ ਕੱਢ ਕੇ ਕੰਮਾਂ ਕਾਰਾਂ 'ਚ ਇਨਵੈਸਟ ਕਰਨਾ ਜੀ।
ਬੇਅਦਬੀਆਂ ਦੇ ਕਰਕੇ ਤੁਸੀਂ ਜਿਹੜਾ ਅਕਾਲੀ ਦਲ ਛੱਡਿਆ।